ਕਦੇ-ਕਦੇ ਇਸ ਤਰ੍ਹਾਂ ਵੀ ਹੁੰਦਾ ਕਿ ਘਰ ਵਿੱਚ ਕੋਈ ਚੀਜ਼ ਬਣਾਉਣ ਨੂੰ ਦਿਲ ਕਰੇ ਤਾਂ ਸਮਾਨ ਪੂਰਾ ਨਹੀਂ ਹੁੰਦਾ। ਅੱਜ ਘਰ ਵਿੱਚ ਡਿਮਾਂਡ ਹੋਈ ਕਿ ਗਜਰੇਲਾ ਬਣਾਓ, ਪਰ ਦੁੱਧ ਘਰ ਵਿੱਚ ਜ਼ਿਆਦਾ ਨਹੀਂ ਸੀ। ਆਪਾਂ ਸੋਚਿਆ ਚਲੋ ਅੱਜ ਬਹੁਤ ਥੋੜ੍ਹੇ ਜਿਹੇ ਦੁੱਧ ਤੇ ਸਿਰਫ ਇੱਕ ਦੋ ਚਮਚ ਦੇਸੀ ਘਿਓ ਨਾਲ ਹੀ ਆਪਾਂ ਵਧੀਆ ਜਿਹਾ ਗਜਰੇਲਾ ਜਿਹੜਾ ਤਿਆਰ ਕਰਦੇ ਹਾਂ। ਤੇ ਗਜਰੇਲਾ ਇੰਨਾ ਜ਼ਿਆਦਾ Tasty ਬਣਦਾ ਕਿ ਜਦੋਂ ਤੁਸੀਂ ਇੱਕ ਵਾਰੀ ਬਣਾ ਲਿਆ ਤਾਂ ਹਰ ਵਾਰ ਇਹੀ ਤਰੀਕਾ ਅਪਣਾਓਗੇ। ਬਿਲਕੁਲ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੇ ਨਾਲ ਆਪਾਂ ਬਹੁਤ ਹੀ ਮਜ਼ੇਦਾਰ ਜਿਹਾ ਗਜਰੇਲਾ ਜਿਹੜਾ ਅੱਜ ਤਿਆਰ ਕਰਾਂਗੇ। ਆਪਾਂ ਲਈਏ ਜੀ ਦੋ ਕਿਲੋ ਗਾਜਰ ਤੇ ਉਹਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ। ਉਸ ਤੋਂ ਬਾਅਦ ਜੀ ਆਪਾਂ ਉਹਨਾਂ ਨੂੰ ਕਰ ਲਿਆ ਗ੍ਰੇਟ। ਫਿਰ ਲਵਾਂਗੇ ਜੀ ਇੱਕ ਖੁੱਲੀ ਜਿਹੀ ਕੜਾਈ, ਜਿਹਦੇ ਵਿੱਚ ਆਪਾਂ ਘਿਓ, ਦੁੱਧ ਵਗੈਰਾ ਹਜੇ ਕੁਛ ਨਹੀਂ ਪਾਇਆ। ਤਾਂ ਗਾਜਰਾਂ ਨੂੰ ਆਪਾਂ ਕੜਾਈ ਦੇ ਵਿੱਚ ਪਾ ਦਾਂਗੇ। ਗੈਸ ਦੀ ਫਲੇਮ ਆਪਾਂ ਫੁੱਲ ਕਰ ਲਾਂਗੇ। ਕਿਸੇ ਵੀ ਪਲਟੇ ਜਾਂ ਕੜਛੀ ਨਾਲ ਤੁਸੀਂ ਇਹਨੂੰ ਹੌਲੀ-ਹੌਲੀ ਹਿਲਾਉਂਦੇ ਰਹੋ। ਜਦੋਂ ਹੀ ਇਹਨਾਂ ਨੂੰ ਬਣਦੀਆਂ ਨੂੰ ਦਸ ਕੁ ਮਿੰਟ ਹੋ ਗਏ ਤਾਂ ਗਾਜਰਾਂ ਨੇ ਜਿਹੜਾ ਪੂਰਾ ਪਾਣੀ ਆਪਣਾ ਛੱਡ ਦੇਣਾ ਹੈਗਾ, ਪਰ ਤੁਸੀਂ ਜਿਹੜਾ ਇਹ ਪਾਣੀ ਹੈ ਇਹਨੂੰ ਬਿਲਕੁਲ ਖਤਮ ਕਰ ਦੇਣਾ। ਉਸ ਤੋਂ ਬਾਅਦ ਹੀ ਆਪਾਂ ਗਜਰੇਲੇ ਦੀ ਅੱਗੇ ਤਿਆਰੀ ਕਰਾਂਗੇ। ਬੜਾ ਹੀ ਸੋਹਣਾ ਇੱਥੇ ਗਾਜਰਾਂ ਦਾ ਕਲਰ ਆ ਜਾਊਗਾ ਤੇ ਨਾਲੇ ਜਿਹੜਾ ਇਹ ਤਰੀਕਾ ਇਹਦੇ ਨਾਲ ਗਜਰੇਲਾ ਬੜਾ ਹੀ ਛੇਤੀ ਬਣ ਕੇ ਤਿਆਰ ਹੁੰਦਾ। ਟਰਾਈ ਕਰਕੇ ਤੁਸੀਂ ਜ਼ਰੂਰ ਦੇਖਿਓ। ਫਿਰ ਇੱਕ ਵੱਡਾ ਸਪੂਨ ਭਰ ਕੇ ਲਿਆ ਜੀ ਆਪਾਂ ਦੇਸੀ ਘਿਓ ਦਾ ਤੇ ਇਹਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਿਲਕੁਲ ਥੋੜ੍ਹੇ ਜਿਹੇ ਘਿਓ ਦੇ ਨਾਲ ਬਹੁਤ ਹੀ ਮਜ਼ੇਦਾਰ ਗਜਰੇਲਾ ਜਿਹੜਾ ਤਿਆਰ ਹੋ ਜਾਊਗਾ। ਆਪਾਂ ਲਿਆ ਜੀ ਇੱਥੇ ਇੱਕ ਕਿਲੋ ਦੁੱਧ ਤੇ ਮਲਾਈ ਦੇ ਸਮੇਤ ਲਿਆ। ਦੁੱਧ ਜਿਹੜਾ ਤੁਸੀਂ ਇਸ ਤੋਂ ਘੱਟ ਵੀ ਇਹਦੇ ਵਿੱਚ ਵਰਤ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਇੱਕ ਕਿਲੋ ਦੁੱਧ ਪਾਇਆ ਜੀ, ਦੋ ਕਿਲੋ ਆਪਾਂ ਗਾਜਰਾਂ ਲਈਆਂ ਸੀ ਤੇ ਇਹਨੂੰ ਮਿਕਸ ਕਰ ਦਾਂਗੇ। ਗੈਸ ਦੀ ਫਲੇਮ ਤੁਸੀਂ ਹਜੇ ਚਾਹੇ ਫੁੱਲ ਹੀ ਰੱਖਿਓ, ਜਦੋਂ ਤੱਕ ਪਾਣੀ ਸੁੱਕ ਜੇ ਉਦੋਂ ਹਲਕਾ ਜਿਹਾ ਤੁਸੀਂ ਘੱਟ ਕਰ ਦਿਓ, ਕਿਉਂਕਿ ਗਾਜਰਾਂ ਜਿਹੜੀਆਂ ਬਿਲਕੁਲ ਨੀਚੇ ਨਾ ਲੱਗਣ। ਜਲਦੀ ਜਲਦੀ ਇਹਨੂੰ ਤੁਸੀਂ ਪਕਾਉਂਦੇ ਜਾਣਾ ਗਾ, ਕਿਉਂਕਿ ਫੁੱਲ ਫਲੇਮ ਤੇ ਪੱਕੂਗਾ। ਪਰ ਜਿਹੜਾ ਦੁੱਧ ਇਹਦੇ ਵਿੱਚ ਤੁਸੀਂ ਪਾਓਗੇ ਉਹ ਗਰਮ ਕਰਕੇ ਹੀ ਪਾਇਓ, ਤਾਂ ਕਿ ਜਿਹੜਾ ਵੀ ਇਹ ਗਜਰੇਲੇ ਦਾ ਕੰਮ ਚੱਲ ਰਿਹਾ ਵਿੱਚ ਬਿਲਕੁਲ ਠੰਡਾ ਦੁੱਧ ਨਾ ਪਾਇਓ, ਕਿਉਂਕਿ ਜੇ ਪ੍ਰੋਸੀਜਰ ਰੁਕ ਜਾਂਦਾ ਤਾਂ ਫਿਰ ਇਹਦੇ ਉੱਤੇ ਟਾਈਮ ਵੀ ਲੱਗਦਾ ਤੇ ਬਾਕੀ ਟੇਸਟ 'ਚ ਵੀ ਫਰਕ ਆਉਂਦਾ ਹੈਗਾ। ਉਸ ਤੋਂ ਬਾਅਦ ਜੀ ਇਹ ਜਦੋਂ ਹੀ ਉਬਾਲੇ ਚੰਗੀ ਤਰ੍ਹਾਂ ਲੈਣ ਲੱਗ ਗਿਆ ਤੇ ਦੁੱਧ ਹੌਲੀ ਹੌਲੀ ਸੁੱਕ ਗਿਆ ਤਾਂ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਕਾਜੂ ਤੇ ਬਦਾਮ। ਜਿਹੜੇ ਡਰਾਈ ਫਰੂਟ ਹੈ ਉਹ ਤੁਹਾਡੀ ਪਸੰਦ ਦੇ ਹੈ, ਜਿਹੜੀਆਂ ਚੀਜ਼ਾਂ ਨੂੰ ਦਿਲ ਕਰੇ ਉਹ ਤੁਸੀਂ ਇੱਥੇ ਪਾ ਲਿਓ। ਇਹਦੇ ਵਿੱਚ ਤੁਸੀਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਕਿਉਂਕਿ ਐਟ ਏ ਟਾਈਮ ਮੈਂ ਉਹ ਪਾਉਣਾ ਭੁੱਲ ਗਈ, ਇਸ ਲਈ ਤੁਸੀਂ ਜ਼ਰੂਰ ਪਾਇਓ, ਕਿਉਂਕਿ ਉਹਦੇ ਨਾਲ ਟੇਸਟ ਹੈ ਜਿਹੜਾ ਬੜਾ ਹੀ ਜ਼ਿਆਦਾ ਵਧੀਆ ਆਉਂਦਾ। ਹੌਲੀ ਹੌਲੀ ਇਹਨੂੰ ਮਿਕਸ ਕੀਤਾ ਤੇ ਜਦੋਂ ਹੀ ਦੇਖੋ ਦੁੱਧ ਇਹਦੇ ਵਿੱਚ ਬਿਲਕੁਲ ਸੁੱਕ ਗਿਆ, ਫਿਰ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਇੱਕ ਚਮਚ ਹੋਰ ਦੇਸੀ ਘਿਓ ਦਾ, ਕਿਉਂਕਿ ਇਹਦੇ ਨਾਲ ਲਾਸਟ ਤੇ ਜਿਹੜਾ ਹੈਗਾ ਗਜਰੇਲਾ ਬੜਾ ਹੀ ਵਧੀਆ ਬਣਦਾ ਤੇ ਇਹਦੇ ਨਾਲ ਵੱਖਰਾ ਜਿਹਾ ਘਿਓ ਦਾ ਜਿਹੜਾ ਟੇਸਟ ਆਉਂਦਾ। ਆਪਾਂ ਘਿਓ ਇਹਦੇ ਵਿੱਚ ਵੈਸੇ ਵੀ ਬਹੁਤ ਘੱਟ ਪਾਇਆ। ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਿਸ਼ਰੀ। ਨਾ ਆਪਾਂ ਖੰਡ ਪਾਈ ਹੈ ਤੇ ਨਾ ਆਪਾਂ ਬੂਰਾ ਖੰਡ ਪਾਈ ਹੈ, ਇਹਦੇ ਵਿੱਚ ਤੁਸੀਂ ਮਿਸ਼ਰੀ ਪਾਇਓ ਜਾਂ ਫਿਰ ਸ਼ੱਕਰ, ਜਿਹਨੂੰ ਜੋ ਪਸੰਦ ਹੋਵੇ ਤੁਸੀਂ ਉਹੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਕਰਤਾ ਚੰਗੀ ਤਰ੍ਹਾਂ ਮਿਕਸ।
ਉਸ ਤੋਂ ਬਾਅਦ ਲਾਸਟ ਤੇ ਜਿਹੜੀ ਆਪਾਂ ਇਹਦੇ ਵਿੱਚ ਚੀਜ਼ ਪਾਉਣੀ ਹੈ, ਉਹਦੇ ਨਾਲ ਜਿਹੜਾ ਇਹਦਾ ਸਵਾਦ ਹੈ ਅਲੱਗ ਜਾਊ ਤੇ ਇੱਕ ਵੱਖਰੀ ਖੁਸ਼ਬੂ ਆਊਗੀ। ਗਜਰੇਲਾ ਬਣ ਕੇ ਜਦੋਂ ਹੀ ਤਿਆਰ ਹੋ ਗਿਆ, ਫਿਰ ਇਹਦੇ ਵਿੱਚ ਜੀ ਤੁਸੀਂ ਥੋੜਾ ਜਿਹਾ ਜਾਇਫਲ ਹੈ ਜਿਹੜਾ ਉਹ ਗ੍ਰੇਟ ਕਰ ਦਿਓ, ਬੜੀ ਸੋਹਣੀ ਖੁਸ਼ਬੂ ਆਊਗੀ ਇਹਦੇ ਵਿੱਚ, ਪਾ ਕੇ ਤੁਸੀਂ ਜ਼ਰੂਰ ਦੇਖਿਓ। ਤੇ ਉਸ ਤੋਂ ਬਾਅਦ ਆਪਣਾ ਗਜਰੇਲਾ ਜਿਹੜਾ ਬਣ ਕੇ ਹੋ ਗਿਆ ਤਿਆਰ ਤੇ ਖਾਣ ਲਈ ਬਿਲਕੁਲ ਰੈਡੀ ਹੈ। ਗਜਰੇਲੇ ਦੀ ਇਹ ਰੈਸਿਪੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਬਹੁਤ ਘੱਟ ਸਮਾਨ ਦੇ ਵਿੱਚ ਬਿਲਕੁਲ ਥੋੜਾ ਜਿਹਾ ਪਾਇਆ ਸੀ ਆਪਾਂ ਦੁੱਧ ਤੇ ਇੱਕ ਦੋ ਚਮਚ ਦੇਸੀ ਘਿਓ ਦੇ ਨਾਲ ਇੰਨਾ ਜ਼ਿਆਦਾ ਗਜਰੇਲਾ Tasty ਬਣਿਆ ਕਿ ਜਦੋਂ ਤੁਸੀਂ ਬਣਾ ਕੇ ਖਾਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜੂਗਾ। ਇਹਦੇ ਉੱਪਰ ਪਿਸਤੇ ਪਾਓ, ਕਾਜੂ ਪਾਓ ਜਾਂ ਫਿਰ ਕਿਸ਼ਮਿਸ਼ ਪਾਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਆਪਾਂ ਬਿਲਕੁਲ ਥੋੜੇ ਜਿਹੇ ਪਿਸਤਿਆਂ ਨਾਲ ਇਹਨੂੰ ਉੱਪਰੋਂ ਚੰਗੀ ਤਰ੍ਹਾਂ ਸਜਾਤਾ ਤਾਂ ਕਿ ਦੇਖਣ ਵਿੱਚ ਵੀ ਵਧੀਆ ਲੱਗੇ। ਖਾਦਾ ਵੀ ਤਈਓ ਜਾਂਦਾ, ਕਹਿੰਦਾ ਜੇ ਅੱਖਾਂ ਦੇਖਦੀਆਂ ਨੇ। ਇਹ ਗੱਲ ਬਿਲਕੁਲ ਸੱਚ ਹੈ। ਸਜਾਵਟ ਵੀ ਉੱਤੋਂ ਹੋਣੀ ਜ਼ਰੂਰੀ ਹੈਗੀ। ਬਾਕੀ ਤੁਹਾਡਾ ਜੋ ਦਿਲ ਕਰੇ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ, ਪਰ ਇੱਕ ਵਾਰੀ ਇਸ ਤਰੀਕੇ ਦਾ ਵਧੀਆ ਜਿਹਾ ਗਜਰੇਲਾ ਬਣਾ ਕੇ ਜ਼ਰੂਰ ਖਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।